ਕਿਸੇ ਕਾਰਨ ਕਰਕੇ ਆਪਾਂ ਨੂੰ ਇੰਜਨ ਹੀ ਇਹਦਾ ਟਰੈਕਟਰ ਦਾ ਚੇਂਜ ਕਰਨਾ ਪਿਆ। ਤੇ ਲਓ ਵੀ ਸੱਜਣੋ, ਜੋ ਇੰਜਨ ਆਪਣੇ ਕੋਲੇ ਵਾਹਵਾ ਲੰਮੇ ਸਮੇਂ ਤੋਂ ਪਿਆ ਆਪਣੇ ਕੋਲੇ। ਆਪਾਂ ਕਲੱਚ ਵਗੈਰਾ ਇੰਜਨ ਨਾਲ ਫਿੱਟ ਕਰਤਾ, ਫਿੰਗਰਾਂ ਦੀ ਕਰਤੀ ਐਡਜਸਟਮੈਂਟ। ਐਡਜਸਟਮੈਂਟ ਕਰਨ ਤੋਂ ਬਾਅਦ ਆਪਾਂ ਇਹਨੂੰ ਚੜਾਉਂਦੇ ਆ ਇੱਧਰ ਨਾਲ। ਲਓ ਸੱਜਣੋ, ਜੋ ਆਪਾਂ ਬ੍ਰੇਕ ਖੋਲ੍ਹ ਲਿਆ ਸੀ ਤੇ ਇਧਰੋਂ ਆਪਣਾ ਇੰਜਨ ਦਾ ਕੰਮ ਡਨ ਹੋ ਗਿਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਆਓ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਹੁਸ਼ਿਆਰਪੁਰ ਤੋਂ ਟਰੈਕਟਰ ਪਿਛਲੇ ਦਿਨਾਂ ਤੋਂ ਖੁੱਲਿਆ ਵਾ ਸੀਗਾ। ਸੋ ਆਪਾਂ ਇਸ ਟਰੈਕਟਰ ਦੇ ਵਿੱਚ ਇੰਜਨ DI ਕਰਨਾ ਸੀਗਾ, ਪਰ ਲੇਕਿਨ ਕਿਸੇ ਕਾਰਨ ਕਰਕੇ ਆਪਾਂ ਨੂੰ ਇੰਜਨ ਹੀ ਇਹਦਾ ਟਰੈਕਟਰ ਦਾ ਚੇਂਜ ਕਰਨਾ ਪਿਆ। ਲਓ ਸੱਜਣੋ, ਜੋ ਇੰਜਨ ਆਪਾਂ ਵਾਹਵਾ ਦਿਨ ਹੋ ਗਏ ਲਿਆਂਦੇ ਨੂੰ, ਤੇ ਸੋ ਆਪਣੇ ਕੋਲੇ ਪਟਿਆਲੇ ਤੋਂ ਲਿਆਈ ਸੀ ਆਪਾਂ ਟਰੈਕਟਰ ਦਾ ਇੰਜਨ ਇਹ, ਤੇ ਬਹੁਤ ਦਿਨ ਹੋ ਗਏ ਲਿਆਂਦੇ ਨੂੰ ਇਹਨੂੰ। ਤੇ ਚਲੋ ਅੱਜ ਆਪਾਂ ਇਹਦੇ ਕਲੱਚ ਅਸੈਂਬਲ ਕਰਾਂਗੇ। ਪ੍ਰੈਸ ਪਲੇਟ ਇੱਧਰ ਆਪਣੀ ਫਿਟਿੰਗ ਹੋਈ ਜਾਂਦੀ ਆ, ਤੇ ਪ੍ਰੈਸ ਪਲੇਟ ਦੀ ਫਿਟਿੰਗ ਕਰਕੇ ਉਸ ਤੋਂ ਬਾਅਦ ਇੰਜਨ ਨੂੰ ਕਰਾਂਗੇ ਅਟੈਚ ਨਾਲ ਰਬੜ ਪਾ ਕੇ। ਤੇ ਚਲੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ, ਕਿਉਂਕਿ ਤੁਹਾਡੀ ਸਹਾਇਤਾ ਦੇ ਨਾਲ ਹੀ ਆਪਾਂ ਅੱਗੇ ਵੀ ਕਿਆ ਵਰਕ ਕਰਦੇ ਆ। ਕਹਿਣ ਦਾ ਮਤਲਬ ਅੱਜ ਤੁਸੀਂ ਸਾਡੇ ਨਾਲ ਇੰਜਨ ਦੀ ਫਿਟਿੰਗ ਕਰਵਾਉਣੀ ਆ ਤੇ ਅੱਜ ਆਪਾਂ ਕਰਾਂਗੇ। ਤੇ ਲਓ ਮਿੱਤਰੋ, ਜੁੜੇ ਰਹੋ ਤੁਸੀਂ। ਕਲੱਚ ਪਲੇਟ ਆਪਣੀ PTO ਲਈ ਪੈ ਚੁੱਕੀ ਹੈ, ਗੇਅਰ ਵਾਲੀ ਆਪਾਂ ਰੱਖ ਕੇ ਚੈੱਕ ਕਰ ਲਈ, ਤੇ ਪ੍ਰੈਸ ਪਲੇਟ ਆਪਾਂ ਇਹਦੇ ਨਵੇਂ ਮਾਡਲ ਵਾਲੀ ਫਿੱਟ ਕੀਤੀ ਆ। ਇਧਰ ਬੈਰਿੰਗ ਵਗੈਰਾ ਪੈ ਗਿਆ, ਸਪਰਿੰਗ ਰਹਿੰਦੇ ਇਕੱਲੇ ਪਾਉਣ ਵਾਲੇ ਆਪਣੇ। ਤੇ ਲਓ ਵੀ ਕਰਦੇ ਫਿਟਿੰਗ। ਸੱਜਣੋ, ਆਪਾਂ ਕਲੱਚ ਵਗੈਰਾ ਇੰਜਨ ਨਾਲ ਫਿੱਟ ਕਰਤਾ, ਫਿੰਗਰਾਂ ਦੀ ਕਰਤੀ ਐਡਜਸਟਮੈਂਟ। ਐਡਜਸਟਮੈਂਟ ਕਰਨ ਤੋਂ ਬਾਅਦ ਆਪਾਂ ਇਹਨੂੰ ਚੜਾਉਂਦੇ ਆ ਇੱਧਰ ਨਾਲ ਨਾਲ ਚੜਾ ਕੇ ਤੇ ਦੇਖਦੇ ਆਪਾਂ ਕਿੱਦਾਂ ਫਿਟਿੰਗ ਆਉਂਦੀ ਹੈ ਤੇ ਕਿੱਦਾਂ ਸੈਟਿੰਗ ਆਉਂਦੀ ਹੈ ਇੰਜਨ ਦੀ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ।
ਇਹਦਾ ਆਹ ਪੈਂਟ ਬਾਈ।
ਇਹ ਗੋਰੇ ਦਾ ਸੀ ਉਹ ਤਾਂ। ਲਓ ਸੱਜਣੋ, ਜੋ ਆਪਾਂ ਇੰਜਨ ਅਟੈਚ ਕਰਤਾ ਨਾਲ ਹਾਊਸਿੰਗ ਤੇ। ਸੋ ਇਸ ਤੋਂ ਬਾਅਦ ਆਪਾਂ ਬੈਂਡ ਵਗੈਰਾ ਜਿਹੜੇ ਇਹ ਬਦਲਾਂਗੇ ਆਪਾਂ, ਜੋ ਬੈਂਡਿੰਗਾਂ ਵਗੈਰਾ ਆਪਾਂ ਬਦਲਾਂਗੇ ਇਹਦੀਆਂ। ਤੇ ਉਸ ਤੋਂ ਬਾਅਦ ਆਪਾਂ ਅੱਜ ਇਹਦਾ ਹਿੱਸਾ ਵਗੈਰਾ ਵੀ ਕਸਾਂਗੇ ਅੱਜ ਨਾਲ ਆਪਾਂ ਲਾ ਕੇ। ਤੇ ਚਲੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਫਿਰ ਉਸ ਤੋਂ ਬਾਅਦ ਆਪਾਂ ਪਾਈਪਾਂ ਵਾਲੀ ਸਪਲਾਈ ਵਗੈਰਾ ਵੀ ਕਰਨੀ ਹੈ ਹਜੇ ਇਹਦੀ।
ਲਓ ਸੱਜਣੋ, ਸਵਾਗਤ ਆ ਤੁਹਾਡਾ ਨਵੀਂ ਸਵੇਰ ਦੇ ਵਿੱਚ। ਸੋ ਅੱਜ ਸੱਜਣੋ ਆਪਾਂ ਜੋ ਆਪਣੇ ਕੋਲੇ 911 ਟਰੈਕਟਰ ਹੁਸ਼ਿਆਰਪੁਰ ਤੋਂ ਖੁੱਲਿਆ ਵਾ ਸੀਗਾ, ਸੋ ਇਸ ਟਰੈਕਟਰ ਦੇ ਵਿੱਚ ਆਪਾਂ ਮੁਗਲੈਲ ਵਗੈਰਾ ਅੱਜ ਐਡ ਕਰਾਂਗੇ। ਬਾਕੀ ਜੋ ਇਨਲੈਟ ਐਗਜ਼ਾਸਟ ਬੈਂਡ ਆਪਾਂ ਇਹਦੇ 65 ਬਾਈ ਵਾਲਾ ਯੂਜ਼ ਕਰਾਂਗੇ। ਤੇ ਚਲੋ ਸੱਜਣੋ, ਕਰਦੇ ਆਪਾਂ ਫਿਟਿੰਗ ਸ਼ੁਰੂ ਇਹਦੀ। ਬਾਕੀ ਪਾਰਟਸ ਜੋ ਆਪਾਂ ਮੰਗਾਇਆ ਸੀ ਆਪਣੇ ਕੋਲੇ ਆ ਗਿਆ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਚਲੋ ਕਰਦੇ ਹਾਂ ਵਰਕ ਸਟਾਰਟ। ਲਓ ਵੀ ਸੱਜਣੋ, ਆਪਾਂ ਹਿੱਸਾ ਵਗੈਰਾ ਆਪਾਂ ਕਰਤਾ ਫਿਟਿੰਗ। ਸੋ ਆਪਾਂ ਇਸ ਤੋਂ ਬਾਅਦ ਕਰਦੇ ਹਾਂ ਅਗਲੇ ਪੱਖੇ ਵਗੈਰਾ ਦੀ ਫਿਟਿੰਗ। ਪੱਖਾ ਪੁੱਖਾ ਕਰਕੇ ਫਿੱਟ, ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦਾ ਬ੍ਰੇਕਾਂ ਦੀ ਜੋਬ, ਤੇ ਨਾਲ ਹੀ ਆਪਣੀ ਇੱਕ ਲਿਫਟ ਵਾਲੀ ਪਾਈਪ ਦੀ ਸੈਟਿੰਗ ਕਰਨ ਵਾਲੀ ਰਹਿ ਗਈ, ਉਹ ਵੀ ਲਾਉਣੀ ਜ਼ਰੂਰ ਨਾਲ, ਕਿਉਂਕਿ ਇਹ ਬਲੌਗ ਆਪਣਾ ਪਹਿਲਾਂ ਕੰਪਲੀਟ ਨਹੀਂ ਹੋਇਆ ਸੀਗਾ, ਕਿਉਂਕਿ ਇਹ ਬਲੌਗ ਆਪਣਾ ਪਹਿਲਾਂ ਕੰਪਲੀਟ ਨਹੀਂ ਹੋਇਆ ਸੀਗਾ। ਤੇ ਚਲੋ ਆਪਾਂ ਹੁਣ ਇਸ ਟਰੈਕਟਰ ਦੇ ਵਿੱਚ ਅੱਜ ਦੇ ਵਰਕ ਦੇ ਵਿੱਚ ਕੀ ਕੀ ਕੰਮ ਕਰਨਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਦੇ ਵਰਕ ਦੇ ਵਿੱਚ ਆਪਾਂ ਇੱਕ ਤਾਂ ਦੇ ਬ੍ਰੇਕਾਂ ਦੀ ਜੌਬ ਕਰਾਂਗੇ, ਨੰਬਰ 2 ਤੇ ਜੋ ਆਪਣਾ ਇੱਕ ਤਾਂ ਰੇਡੀਏਟਰ ਰਹਿੰਦਾ ਆਪਣਾ ਲਾਉਣ ਵਾਲਾ, ਬਾਕੀ ਮੁਗਲੈਲ ਵਗੈਰਾ ਇੰਜਨ ਦੇ ਵਿੱਚ ਐਡ ਕਰਨ ਵਾਲਾ ਰਹਿ ਗਿਆ, ਤੇ ਹੋਰ ਤਾਂ ਬਾਕੀ ਸਭ ਆਪਣਾ ਕੰਪਲੀਟ ਹੋ ਚੁੱਕਿਆ। ਚਲੋ ਸੱਜਣੋ, ਕਹਿਣ ਦਾ ਮਤਲਬ ਆਪਣਾ ਅੱਜ ਦੇ ਦਿਨ ਦਾ ਵਰਕ ਰਹਿ ਗਿਆ ਇਸ ਟਰੈਕਟਰ ਦੇ ਉੱਪਰ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਸਟਾਰਟ ਕਰਕੇ ਤੇ ਬਾਹਰ ਕੱਢ ਦਿਆਂਗੇ, ਤੇ ਬਾਹਰ ਕੱਢ ਕੇ ਮੁੜ ਕੇ ਇੱਕ ਦਿਨ ਇਹਨੂੰ ਚੈੱਕਅਪ ਕਰਾਂਗੇ ਘੰਟਾ ਘੜੀ ਚਲਾ ਕੇ, ਤੇ ਉਸ ਤੋਂ ਬਾਅਦ ਆਪਾਂ ਇਹਦਾ ਸ਼ੋਅ ਵਗੈਰਾ ਫਿਟਿੰਗ ਕਰਕੇ ਤੇ ਇਹਨੂੰ ਰੈਡੀ ਕਰ ਦਿਆਂਗੇ। ਤੇ ਆਓ ਕਰਦੇ ਹਾਂ ਤੁਹਾਡੇ ਸਾਥ ਦੇ ਨਾਲ ਆਪਾਂ ਅੱਜ ਦਾ ਵਰਕ ਸਟਾਰਟ। ਤੇ ਚਲੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਮਿੱਤਰੋ, ਆਪਾਂ ਸਟੀਅਰਿੰਗ ਵਗੈਰਾ ਸ਼ੀਲਡ ਵਗੈਰਾ ਆਪਣਾ ਫਿਟਿੰਗ ਕਰਤਾ, ਤੇ ਉਧਰਲੀ ਸਾਈਡ ਆਪਾਂ ਲਿਫਟ ਪੰਪ ਵਾਲੀ ਪਾਈਪ ਵੀ ਫਿੱਟ ਕਰਤੀ। ਇੱਧਰ ਜੋ ਲਿਫਟ ਪੰਪ ਵਾਲੀ ਪਾਈਪ ਆਪਾਂ ਵਗੈਰਾ ਫਿੱਟ ਕਰਤੀ ਆ, ਤੁਸੀਂ ਦੇਖ ਸਕਦੇ ਹੋ। ਆਹ ਸਾਰੀ ਫਿਟਿੰਗ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੱਗੀ ਤੁਹਾਨੂੰ, ਕਿਉਂਕਿ ਇਹਦੇ ਫਿਲਟਰ ਆਪਾਂ ਹੋਲੈਂਡ ਵਾਲਾ ਜਗ੍ਹਾ ਤੇ ਲਾਤਾ। ਚਲੋ ਸੱਜਣੋ, ਬਾਕੀ ਕਰਦੇ ਹਾਂ ਫਿਟਿੰਗ ਰੇਡੀਏਟਰ ਵਗੈਰਾ ਦੀ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ।
ਹੁਣ ਇਸ ਤੋਂ ਬਾਅਦ ਆਪਾਂ ਏਅਰ ਕੰਟਰ ਕਰਕੇ ਫਿੱਟ ਤੇ ਇਹਨੂੰ ਇਧਰੋਂ ਕਰ ਦਿਆਂਗੇ ਰੈਡੀ, ਤੇ ਉਸ ਤੋਂ ਬਾਅਦ ਆਪਾਂ ਖੋਲ ਦਿਆਂਗੇ ਇਹਦੇ ਬ੍ਰੇਕ। ਤੇ ਬ੍ਰੇਕ ਵੀ ਅੱਜ ਲਗਭਗ ਸ਼ਾਮ ਤੱਕ ਆਪਾਂ ਕੰਪਲੀਟ ਕਰਕੇ ਤੇ ਅੱਜ ਟਰੈਕਟਰ ਬਾਹਰ ਕੱਢ ਦਿਆਂਗੇ ਆਪਾਂ ਇਹਨੂੰ, ਤੇ ਕੱਲ ਨੂੰ ਆਪਾਂ ਟਰੈਕਟਰ ਇਸ ਨੂੰ ਕਰਨ ਲੱਗ ਜਾਣਾ ਨਾੜਗਰਾਂ ਨੂੰ। ਤੇ ਇੱਧਰ ਆਪਣੇ ਕੋਲੇ ਇੱਕ ਭਰਾ ਦਾ ਆਇਆ ਸੀ ਟਰੈਕਟਰ, ਜਗਰਾਜ ਭਰਾ ਦਾ, ਜੋ ਇਸ ਟਰੈਕਟਰ ਦੇ ਵਿੱਚ ਆਪਾਂ ਇੰਜਨ ਦੀ ਜੌਬ ਕਰ ਰਹੇ ਹਾਂ। ਇਸ ਟਰੈਕਟਰ ਨੂੰ ਆਪਾਂ 75 ਤੋਂ 80 HP ਦੇ ਵਿੱਚ ਕਨਵਰਟ ਕਰਨਾ, 70 ਤੋਂ 75 ਦੇ ਵਿੱਚ ਕਹਿਣ ਦਾ ਮਤਲਬ। ਟਰਬੋ ਵਗੈਰਾ ਲਾਵਾਂਗੇ, ਨਾਲ ਪਿਸਟਨ ਵਗੈਰਾ ਪਾਵਾਂਗੇ ਆਪਾਂ ਇਹਦੇ। ਤੇ ਸੋ ਸੱਜਣੋ, ਤੁਸੀਂ ਜੁੜੇ ਰਹੋ, ਇਸ ਟਰੈਕਟਰ ਦੇ ਆਪਣੇ ਅਲੱਗ ਤੋਂ ਵਲੌਗ ਆਉਣਗੇ, ਪਾਰਟ ਆਪਣੇ ਅੱਡ ਅੱਡ ਪਾਰਟ ਆਉਣਗੇ, ਜੋ ਜੋ ਇਹ ਟਰੈਕਟਰ ਦਾ ਵਰਕ ਹੋਇਆ ਤਾਂ ਤੁਸੀਂ ਜ਼ਰੂਰ ਦੇਖਣੇ। ਤੇ ਬਾਕੀ ਤੁਹਾਨੂੰ ਬਾਹਰ ਦਾ ਵਰਕ ਵੀ ਦਿਖਾ ਦੇਣਾ ਅੱਜ ਮੈਂ। ਬਾਕੀ ਤਾਂ ਨਾਰਮਲ ਕੰਮ ਆਪਣੇ ਸਰਵਿਸ ਵਗੈਰਾ ਵਾਲੇ ਹੋਈ ਜਾਂਦੇ ਆ। ਤੇ ਇੱਕ ਮੈਸੀ ਤੇ ਨਜ਼ਰ ਮਰਾ ਦਈਏ ਤੁਹਾਨੂੰ ਅੱਜ, ਕਿਉਂਕਿ ਅੱਜ ਮੈਸੀ ਦੇ ਫਸਟ ਕੋਟ ਲੱਗ ਗਿਆ ਆਪਣਾ ਇੱਧਰ। ਜੋ ਮੈਸੀ ਟਰੈਕਟਰ ਦੇ ਆਪਣਾ ਫਸਟ ਕੋਟ ਲਾਇਆ ਹਜੇ ਆਪਾਂ ਇਸ ਟਰੈਕਟਰ ਦੇ 2 ਤੋਂ 3 ਕੋਟ ਲੱਗਣਗੇ। 2-3 ਕੋਟ ਲੱਗਣ ਤੋਂ ਬਾਅਦ ਆਪਾਂ ਇਸ ਟਰੈਕਟਰ ਨੂੰ ਬਾਕੀ ਜੌਬ ਕਰਾਂਗੇ, ਜੋ ਜਿਹਦੇ ਪੇਂਟ ਦੇ ਪ੍ਰੋਸੈਸ ਹੋਣਗੇ ਸਾਰੇ ਲਾਗੂ ਕਰਾਂਗੇ ਆਪਾਂ ਆਪੇ। ਬਾਕੀ ਇੱਧਰ ਆਪਣਾ ਜੋ ਆਪਾਂ 963 ਪਹਿਲਾਂ ਕੀਤਾ ਸੀ 744 ਟਰੈਕਟਰ, ਸੋ ਇਸ ਟਰੈਕਟਰ ਦੇ ਵਿੱਚ ਦੋ ਤਿੰਨ ਕਮੀਆਂ ਜਿਹੀਆਂ ਕੱਢਦੇ ਆਪਾਂ। ਇੱਕ ਤਾਂ ਇਹਦੇ ਐਲ ਕੂਲਰ ਵਾਲੀਆਂ ਪਾਈਪਾਂ ਲੀਕ ਸੀਗੀਆਂ, ਕਿਉਂਕਿ ਇਹ ਟਰੈਕਟਰ ਆਪਾਂ ਸਾਲ ਡੇਢ ਸਾਲ ਪਹਿਲਾਂ 3 ਸੌਰੀ 963 ਕੀਤਾ ਸੀਗਾ ਆਪਾਂ। ਤੇ ਇੱਕ ਇਹਦੇ ਆਇਲ ਫਿਲਟਰ ਬਾਡੀ ਹੈ ਜਿਹੜੀ ਉਹ ਨਿਊ ਮਾਡਲ ਵਾਲੀ ਲਾਈ ਆਪਾਂ, ਚੂੜੀ ਵਾਲੀ। ਤੇ ਇੱਕ ਇਹਦੇ ਲਿਫਟ ਫਿਲਟਰ ਵੀ ਆਪਾਂ ਅਗਲੀ ਸਾਈਡ ਕਰਾਂਗੇ। ਤੇ ਨੰਬਰ 2 ਤੇ ਇਹਦਾ ਇੱਕ ਕੰਮ ਕਰਨਾ, ਇਹਦੀਆਂ ਜਿਹੜੀਆਂ ਪੁਸ਼ ਰਾੜਾਂ ਉਹ ਨਵੇਂ ਮਾਡਲ 963 ਵਾਲੀਆਂ ਪਾਵਾਂਗੇ, ਕਿਉਂਕਿ ਪਹਿਲਾਂ 963 ਵਾਲੀਆਂ ਰਾੜਾਂ ਇਹ ਮਿਲਦੀਆਂ ਨਹੀਂ ਹੁੰਦੀਆਂ ਸੀਗੀਆਂ। ਇਹਦੇ ਤੁਹਾਨੂੰ ਨਜ਼ਰ ਵੀ ਮਰਾ ਦੇਣਾ। ਜੋ ਆ ਸਲਾਈਆਂ ਆਪਾਂ ਇਹਦੇ ਮੋਟੀਆਂ ਪਾਵਾਂਗੇ, ਕਿਉਂਕਿ ਇਹਦੀਆਂ ਜੋ ਪਹਿਲਾਂ ਵਾਲੀਆਂ ਸਲਾਈਆਂ ਆਪਾਂ ਕੱਢਤੀਆਂ, ਆਹ ਮੋਟੀਆਂ ਪੈਣੀਆਂ। ਦੇਖੋ, ਆਹ ਪਤਲੀਆਂ ਸੀਗੀਆਂ ਰਾੜਾਂ, ਕਿਉਂਕਿ ਇਹ ਤੁਹਾਨੂੰ ਪਤਾ ਵਿੰਗੀਆਂ ਹੋ ਜਾਂਦੀਆਂ ਚੱਲ ਕੇ ਓਵਰ ਰੇਸ ਤੇ, ਕਿਉਂਕਿ ਟਰੈਕਟਰ ਦੀ ਓਵਰ ਰੇਸ ਕਰਨੀ ਹੈ, ਕਿਉਂਕਿ ਚੱਕਰ 4000 ਕਰਨਾ ਆਪਾਂ ਇਹਦੇ ਇੰਜਨ ਦਾ।
ਤੇ ਇਧਰ ਆਪਣੇ ਜੋ 911 ਟਰੈਕਟਰ ਦੇ ਆਪਣੇ ਮਡਗਾਰਡ ਆਏ ਸੀ ਆਪਣੇ ਕੋਲੇ, ਸੋ ਇਸ ਦਾ ਵੀ ਪੇਂਟ ਆਪਣਾ ਰਿਮੂਵ ਹੋ ਚੁੱਕਿਆ ਦੇਖੋ, ਕਿਉਂਕਿ ਮਡਗਾਰਡ ਆਪਣੇ ਕੋਲੇ ਜੋ ਗੁਰਮੀਤ ਭਾਈ ਹੈ ਜੋ ਟਰੈਕਟਰਾਂ ਦਾ ਕੰਮ ਕਰਦਾ ਕੋਟ ਭਾਈ ਦੇ ਵਿੱਚ, ਉਹਨਾਂ ਕੋਲੋਂ ਆਪਣੇ ਕੋਲੇ ਆਏ ਸੀ ਪੇਂਟ ਹੋਣ ਵਾਸਤੇ। ਸੋ ਇਹ ਵੀ ਆਪਣਾ ਪੇਂਟ ਉਤਰ ਗਿਆ, ਬਾਕੀ ਪੇਂਟ ਉਤਰ ਰਿਹਾ ਇਹਦਾ ਆ, ਤੁਸੀਂ ਦੇਖ ਸਕਦੇ ਹੋ ਪੇਂਟ ਰਿਮੂਵ ਹੋ ਚੁੱਕਿਆ ਹੈਗਾ। ਤੇ ਇਧਰ ਆਪਣਾ ਪੇਂਟ ਆ ਪੁਣੀਆਂ ਦਾ ਮੋਟੀਵੇਟਰ। ਹੋਰ ਬਾਈ ਕੀ ਕਰੀਏ ਨਾ ਅੱਜ ਫਿਰ?
ਸਤਿ ਸ਼੍ਰੀ ਅਕਾਲ। ਪੇਂਟ ਦੀ ਮਾਰੀ ਜਾਂਦੇ ਜੀ।
ਕਿਹੜੇ ਟਰੈਕਟਰ ਤੇ ਮਾਰੀ ਇਹਨਾਂ ਚ? ਮੈਸੀ ਦੇ?
ਮੈਸੀ ਦਾ ਕਰ ਰਹੇ ਜੀ।
ਅੱਛਾ, ਹਜੇ ਰਹਿੰਦਾ ਨਾ, ਇੱਕ ਕੋੜੀ ਲੱਗੂ ਅੱਜ?
ਹਾਂਜੀ, ਇੱਕ ਵਾਰੀ ਲੱਗੂਗਾ, ਇੱਕ ਕੱਲ ਨੂੰ ਲੱਗੂਗਾ, ਇੱਕ ਪਰਸੋਂ ਲੱਗੂਗਾ।
ਠੀਕ ਹੈ, ਠੀਕ ਹੈ। ਤੇ ਰੰਗ ਕਿਵੇਂ ਲੱਗਿਆ ਅੱਜ?
ਰੰਗ ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਚੱਲ ਤੈਨੂੰ ਠੀਕ ਲੱਗਣਾ ਚਾਹੀਦਾਗਾ। ਤੇ ਚਲੋ ਸੱਜਣੋ, ਬਾਕੀ ਆਪਣੀ ਤਿਆਰੀਆਂ ਚੱਲ ਰਹੀਆਂ ਫੁੱਲ ਕੰਮ ਦੀਆਂ, ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਅਸੀਂ ਅੱਜ ਸਾਰਾ ਵਰਕ ਕਰਦੇ ਆਂਗੇ। ਤੇ ਤੁਹਾਡੀ ਜਿਵੇਂ ਜਿਵੇਂ ਤੁਸੀਂ ਐਡਵਾਈਸ ਦਿੰਦੇ ਆ ਸਾਨੂੰ, ਉਸ ਮੁਤਾਬਕ ਹੀ ਅਸੀਂ ਕੰਮ ਕਰਦੇ। ਜੇ ਤੁਸੀਂ ਕੋਈ ਕਮੈਂਟ ਦੇ ਵਿੱਚ ਸਲਾਹ ਦੇਣੀ ਹੈ ਜਾਂ ਕੋਈ ਕੰਮ ਦੇ ਵਿੱਚ ਕਮੀ ਲੱਗਦੀ ਹੈ, ਤੁਸੀਂ ਜ਼ਰੂਰ ਦੱਸਿਆ ਕਰੋ, ਕਿਉਂਕਿ ਜੇ ਤੁਸੀਂ ਦੱਸੋਗੇ ਤਾਂ ਫੇਰ ਹੀ ਅਸੀਂ ਗਾਂਹ ਨੂੰ ਕਮੀਆਂ ਸੁਧਾਰਾਂਗੇ। ਤੇ ਚਲੋ ਸੱਜਣੋ, ਬਾਕੀ ਸ਼ਾਮ ਤੱਕ ਜੁੜੇ ਰਹੋ ਵੀਡੀਓ ਨਾਲ, ਸ਼ਾਮ ਤੱਕ ਦੇਖਦੇ ਆਪਾਂ ਕਿੰਨੇ ਵਜੇ ਤੱਕ ਆਪਾਂ ਕੰਮ ਕਰਦੇ ਆਂ। ਲਓ ਸੱਜਣੋ, ਜੋ ਆਪਾਂ ਬ੍ਰੇਕ ਖੋਲ੍ਹ ਲਿਆ ਸੀ ਤੇ ਇਧਰੋਂ ਆਪਣਾ ਇੰਜਨ ਦਾ ਕੰਮ ਡਨ ਹੋ ਗਿਆ ਇਹਦਾ, ਕਿਉਂਕਿ ਰੇਡੀਏਟਰ ਵਗੈਰਾ, ਏਅਰ ਕਲੀਨਰ ਵਗੈਰਾ ਆਪਾਂ ਫਿਟਿੰਗ ਕਰਤਾ ਇਹਦਾ। ਆ ਦੇਖੋ, ਅਗਲੇ ਬੰਨੇ ਆਪਾਂ ਫਿਟਿੰਗ ਕਰਤਾ ਜੋ ਜੈਨੂਅਨ ਤਰੀਕੇ ਦੇ ਨਾਲ, ਤੇ ਸਾਇਲੈਂਸਰ ਵਗੈਰਾ ਲਾਤਾ ਆਪਾਂ ਇਹਦਾ। ਤੇ ਸੋ ਇਸ ਤੋਂ ਬਾਅਦ ਆਪਾਂ ਬ੍ਰੇਕਾਂ ਇਧਰਲੇ ਤਾਂ ਮੇਰੇ ਹਿਸਾਬ ਨਾਲ ਠੀਕ ਆ ਬ੍ਰੇਕ, ਕਿਉਂਕਿ ਇਧਰ ਲੈਦਰ ਲੂਦਰ ਵਗੈਰਾ ਨਵੇਂ ਪਾਏ ਹੋਏ ਆ। ਤੇ ਕੱਲਾ ਸਿਲੰਡਰ ਆਪਾਂ ਬਦਲ ਕੇ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰਕੇ ਤੇ ਇਦਾਂ ਹੀ ਕੱਸ ਦਾਂਗੇ। ਸੋ ਉਸ ਤੋਂ ਬਾਅਦ ਆਪਾਂ ਅਗਲੇ ਦੂਸਰੇ ਪਾਸੇ ਦਾ ਬ੍ਰੇਕ ਖੋਲਾਂਗੇ, ਤੇ ਬ੍ਰੇਕ ਖੋਲ੍ਹਣ ਤੋਂ ਬਾਅਦ ਮੁੜ ਕੇ ਆਪਾਂ ਇਹਦੇ ਬ੍ਰੇਕ ਵਾਲੇ ਕਿੱਟਾਂ ਵਗੈਰਾ ਪਾਵਾਂਗੇ, ਤੇ ਉਸ ਤੋਂ ਬਾਅਦ ਇਹਨੂੰ ਸਟਾਰਟ ਕਰਕੇ ਤੇ ਅੱਜ ਬਾਹਰ ਕੱਢ ਦਿਆਂਗੇ। ਤੇ ਇੱਧਰ ਤੁਹਾਨੂੰ ਸੋਨਾਲੀਕਾ ਜੋ ਆਪਣੇ ਕੋਲੇ ਅੰਮ੍ਰਿਤਸਰ ਤੋਂ ਆਇਆ ਸੀਗਾ ਅਟਾਰੀ ਬਾਰਡਰ ਤੋਂ, ਤੇ ਉਹਦੇ ਤੇ ਨਜ਼ਰ ਮਰਾ ਦਈਏ ਤੁਹਾਨੂੰ। ਆ ਦੇਖੋ, ਇਹ ਸੋਨਾਲੀਕਾ ਆਪਣੇ ਕੋਲ ਅਟਾਰੀ ਬਾਰਡਰ ਤੋਂ ਆਇਆ ਸੀ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਕਲੱਚ ਦੀ ਜੌਬ ਕਰਨੀ ਆ, ਇੰਜਨ ਦੀ ਜੌਬ ਕਰਨੀ ਆ, ਵਿਦ ਟਰਬੋ ਲਾਉਣਾ ਆਪਾਂ। ਪਾਵਰ ਕਹਿਣ ਦਾ ਮਤਲਬ ਆਪਾਂ 70 HP ਦੇ ਲਾਗੇ ਬੰਨੇ ਕਰਨਾ ਇਹਦਾ, ਕਿਉਂਕਿ 70 ਤੋਂ ਪਲੱਸ ਮਾਰੇ ਪਾਵਰ, ਕਿਉਂਕਿ ਇਹੋ ਜਿਹੀ ਆਪਾਂ ਇੰਜਨ ਦੀ ਸੈਟਿੰਗ ਕਰਨੀ ਹੈ ਇਸ ਟਰੈਕਟਰ ਦੀ। ਤੇ ਇੰਜਨ ਵਗੈਰਾ ਆਪਣਾ ਖੁੱਲ ਚੁੱਕਿਆ ਹੈਗਾ। ਇੰਜਨ ਖੋਲ੍ਹਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰਦੇ ਹਾਂ। ਵਾਸ਼ ਕਰਕੇ ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਕੀ ਆਪਣਾ ਡੈਮੇਜ ਹੈ ਤੇ ਕੀ ਆਪਾਂ ਪਾਉਣਾ ਨਵਾਂ ਆਪਾਂ। ਲਓ ਵੀ ਸੱਜਣੋ, ਆਪਾਂ ਦੂਜਾ ਬ੍ਰੇਕ ਵੀ ਖੋਲ ਲਿਆ ਸੀ ਤੇ ਇੱਕ ਪਾਸੇ ਦਾ ਬ੍ਰੇਕ ਆਪਾਂ ਦਿੱਤਾ ਕੱਸ।
ਜਿਹੜਾ ਦੂਜੇ ਪਾਸੇ ਦਾ ਬ੍ਰੇਕ ਖੋਲਿਆ ਸੀ ਆਪਾਂ, ਉਹਦੇ ਵਿੱਚ ਆਪਣੇ ਲੈਦਰ ਵਗੈਰਾ ਟੁੱਟੇ ਨਿਕਲੇ ਆ। ਆ ਤੁਸੀਂ ਦੇਖ ਸਕਦੇ ਹੋ, ਆ ਸਾਰਾ ਚੂਰਾ ਬਣਿਆ ਵਾ। ਹਨੇਰਾ ਹੋ ਗਿਆ ਬਹੁਤ ਹੁਣ, ਕਿਉਂਕਿ ਹਜੇ ਜ਼ਿਆਦਾ ਨਹੀਂ ਹੋਇਆ, ਹੁੰਦਾ ਜਾਂਦਾ। ਤੇ ਇੱਧਰ ਆਪਣੇ ਆ ਹੋਇਆ ਸ਼ੂਆਂ ਦਾ ਹਾਲ, ਆ ਤੁਸੀਂ ਦੇਖ ਸਕਦੇ ਹੋ, ਲੈਦਰ ਟੁੱਟ ਗਏ ਆ, ਸ਼ੂ ਹੋ ਗਏ ਬੇਕਾਰ ਜਮਾ। ਚਲੋ ਵੀ ਸੱਜਣੋ, ਆਪਾਂ ਡਰਮ ਨੂੰ ਦਿੱਤਾ ਟੂਲ ਲਾਉਣਾ ਤੇ ਲੈਦਰ ਆ ਜਿਹੜੇ ਆਪਾਂ ਇਹ ਕੰਪਲੀਟ ਸ਼ੂ ਨਵੇਂ ਪਾਵਾਂਗੇ। ਤੇ ਇਧਰਲੀ ਸੀਲ ਵੀ ਆਪਣੀ ਪਾਟੀ ਨਿਕਲੀ ਆ, ਉਹ ਤੁਸੀਂ ਦੇਖ ਲਓ। ਤੇ ਚਲੋ ਕਰਦੇ ਆ ਆਪਾਂ ਇਹਦੀ ਸਫਾਈ ਇਧਰੋਂ ਪੂਰੀ ਕਰਕੇ ਸਾਫ਼ ਤੇ ਪਾ ਕੇ ਸੀਲ ਆਪਾਂ ਕੱਸ ਦਿਆਂਗੇ ਇਹਨੂੰ ਇਧਰੋਂ। ਤੇ ਇਧਰ ਡਰਮ ਜਦੋਂ ਆ ਗਿਆ ਆਪਣਾ ਟੂਲ ਲੱਗ ਕੇ, ਤੇ ਇਹਨੂੰ ਵੀ ਦਿਆਂਗੇ ਕੱਸ। ਤੇ ਇੱਕ ਝਲਕ ਤੁਹਾਨੂੰ ਸੋਨਾਲੀਕਾ ਦੀ ਮਰਾ ਦਈਏ। ਸੋਨਾਲੀਕਾ ਦੀ ਜਿਹੜੀ ਕ੍ਰੈਂਕ ਆ, ਇਹ ਆਪਣੀ ਬਿਲਕੁਲ ਠੀਕ ਨਿਕਲੀ ਆ ਤੇ ਟਾਈਮਿੰਗ ਵਾਲੀਆਂ ਗਰਾਰੀਆਂ ਆਪਣੀਆਂ ਨਵੀਆਂ ਪੈਣਗੀਆਂ ਇਹਦੀਆਂ। ਤੇ ਇਧਰ ਸੀਲ ਵਾਲਾ ਸਾਈਜ਼ ਵੀ ਲਗਭਗ ਠੀਕ ਆ। ਬਾਕੀ ਆਪਾਂ ਇਹਦੇ ਤੇ ਰੇਗਮਾਰ ਵਗੈਰਾ ਲਵਾ ਕੇ ਦੇਖਾਂਗੇ ਵੀ ਕੋਈ ਜੇ ਤਾਂ ਸੀਲ ਵਾਲਾ ਜਗ੍ਹਾ ਚੱਲਦੀ ਹੋਈ ਤਾਂ ਠੀਕ ਆ, ਨਹੀਂ ਆਪਾਂ ਇਹਦਾ ਸਾਈਜ਼ ਬਣਵਾ ਲਾਂਗੇ। ਇਹ ਤਾਂ ਤੁਹਾਨੂੰ ਨਿਗਾਹ ਮਰਾ ਦਿਆਂ ਹੁਣ ਸੋਨਾਲੀਕਾ ਦੇ ਇੰਜਣ ਤੇ। ਇਧਰ ਆਪਣਾ ਸਫਾਈ ਵਗੈਰਾ ਦਾ ਕੰਮ ਚੱਲ ਰਿਹਾ ਹੈੱਡ ਦੀ। ਬਲੌਗ ਆਪਣਾ ਆ ਪਿਆਗਾ। ਤੇ ਚਲੋ ਮਿੱਤਰੋ, ਬਾਕੀ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਹਜੇ ਆਪਾਂ ਘੰਟਾ ਡੇਢ ਘੰਟਾ ਕਰਦੇ ਹਾਂ ਕੰਮ ਵਰਕਸ਼ਾਪ ਤੇ। ਚਲੋ ਵੀ ਸੱਜਣੋ, ਬਾਕੀ ਤੁਹਾਨੂੰ ਸਾਰੇ ਵਲੌਗ ਦੇ ਵਿੱਚ ਜੋ ਜੋ ਅੱਜ ਵਰਕ ਚੱਲ ਰਿਹਾਗਾ, ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਸਾਰਾ ਕੁਝ ਦਿਖਾਇਆ। ਇਸ ਤੋਂ ਬਾਅਦ ਜੋ ਆਪਣੇ ਵਲੌਗ ਆਉਣਗੇ, ਪੂਰੀ ਮਿਹਨਤ ਲਾ ਕੇ ਤੇ ਪੂਰੀ ਕੋਸ਼ਿਸ਼ ਕਰਕੇ ਅਸੀਂ ਲੈ ਕੇ ਆਵਾਂਗੇ ਤੁਹਾਡੇ ਲਈ, ਕਿਉਂਕਿ ਤੁਹਾਨੂੰ ਪਤਾ ਵਰਕਸ਼ਾਪ ਤੁਹਾਡੀ ਵਰਕਸ਼ਾਪ ਆ ਜੋ ਆਪਣੀ GNT Bargari ਦੇ ਨਾਮ ਤੇ ਤੁਸੀਂ ਸਾਨੂੰ ਮਸ਼ਹੂਰ ਕੀਤਾ ਤੇ ਤੁਹਾਡੇ ਬਦੌਲਤ ਹੀ ਅਸੀਂ ਇੱਥੋਂ ਤੱਕ ਪਹੁੰਚੇ ਤੇ ਤੁਹਾਡੇ ਬਦੌਲਤ ਹੀ ਸਾਡੇ ਕੋਲੇ ਵਰਕ ਆ, ਕਿਉਂਕਿ ਤੁਸੀਂ ਸਾਰੇ ਭਰਾ ਰਲ ਕੇ ਸਾਡਾ ਸਾਥ ਦਿੰਦੇ ਹੋ ਤੇ ਸਾਥ ਦੇਣ ਦੇ ਨਾਲ ਹੀ ਸਾਡਾ ਹੌਸਲਾ ਬਣਦਾ। ਜੇ ਤੁਸੀਂ ਕਮੈਂਟ ਦੇ ਵਿੱਚ ਵਧੀਆ ਵਰਕ ਬਾਰੇ ਲਿਖਦੇ ਹੋ, ਚੰਗੇ ਚੰਗੇ ਕਮੈਂਟ ਕਰਦੇ ਹੋ, ਬਾਕੀ ਤੁਸੀਂ ਲਾਈਕ ਕਰਦੇ ਹੋ ਵੀਡੀਓ ਨੂੰ, ਤਾਂ ਹੀ ਤੁਹਾਡੇ ਲਈ ਅਸੀਂ ਇਦਾਂ ਦੇ ਵਲੌਗ ਲੈ ਕੇ ਆਉਂਦੇ ਹਾਂ ਤੇ ਫੇਰ ਹੀ ਹੌਸਲਾ ਬਣਦਾ ਗਾ। ਕਿਉਂਕਿ ਹੁਣ ਕੰਮ ਦਾ ਜ਼ੋਰ ਜ਼ਿਆਦਾ ਹੋਣ ਕਰਕੇ ਆਪਣੇ ਤੋਂ ਵਲੌਗ ਘੱਟ ਪਏ ਆ ਤੇ ਹੁਣ ਆਪਾਂ ਮਿਹਨਤ ਪੂਰੀ ਲੈ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਤੇ ਹਰ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਵਾਂਗੇ।
ਕਿਉਂਕਿ ਇੱਕ ਜੋ ਮੈਸੀ ਟਰੈਕਟਰ ਸੀਗਾ ਵਲੌਗ ਤੁਹਾਨੂੰ ਦਿਖਾਇਆ, ਕਿਉਂਕਿ ਤੁਹਾਨੂੰ ਵਲੌਗ ਦੇ ਵਿੱਚ ਜੋ ਮੈਸੀ ਟਰੈਕਟਰ ਦਾ ਪੇਂਟ ਦਾ ਵਰਕ ਚੱਲ ਰਿਹਾ ਉਹ ਤੁਹਾਨੂੰ ਸ਼ਾਰਟ ਦਿਖਾਇਆ ਵਿੱਚ। ਹੁਣ ਇਸੇ ਤਰ੍ਹਾਂ ਹੀ ਤੁਹਾਨੂੰ ਵਲੌਗ ਚੰਗੇ ਚੰਗੇ ਲੈ ਕੇ ਆਵਾਂਗੇ ਤੁਹਾਡੇ ਲਈ ਇਨਫੋਰਮੇਸ਼ਨ ਵਾਲੇ। ਤੇ ਚਲੋ ਸੱਜਣੋ, ਤੁਸੀਂ ਜੁੜੇ ਰਹੋ, ਕਿਉਂਕਿ ਬਾਕੀ ਤੁਸੀਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਜਿਹਦੇ ਕਾਰਨ ਕਰਕੇ ਸਾਡਾ ਹੌਸਲਾ ਬਣਦਾ। ਤੇ ਚਲੋ ਇਸ ਤੋਂ ਬਾਅਦ ਹੁਣ ਅੱਗੇ ਦੀ ਤਰ੍ਹਾਂ ਤੁਹਾਨੂੰ ਹਰ ਪਿਸਟਨ, ਕੇਮ, ਗੇਅਰ ਬਾਰੇ ਸਾਰੀ ਜੋ ਜੋ ਟਰੈਕਟਰ ਦੇ ਵਿੱਚ ਪਾਰਟਸ ਚੱਲਦੇ ਨੇ ਤੁਹਾਨੂੰ ਉਹਦੇ ਬਾਰੇ ਇਨਫੋਰਮੇਸ਼ਨ ਦਿੰਦੇ ਰਿਹਾ ਕਰਾਂਗੇ ਹਰ ਵੀਡੀਓ ਦੇ ਵਿੱਚ। ਤੇ ਬਾਕੀ ਕਈ ਸੱਜਣਾ ਦਾ ਆਪਣਾ ਕਮੈਂਟ ਆਉਂਦਾ ਤੁਸੀਂ ਸਾਰਾ ਕੁਝ ਨਹੀਂ ਦੱਸੀ, ਇਦਾਂ ਸਾਰਾ ਕੁਝ ਨਹੀਂ ਦੱਸਿਆ ਜਾਂਦਾ ਸੱਜਣੋ, ਕਿਉਂਕਿ ਕੁਝ ਕੁਝ ਗੱਲਾਂ ਆਪਣੇ ਮਾਈਂਡ ਦੇ ਵਿੱਚ ਹੀ ਰੱਖਣੀਆਂ ਪੈਂਦੀਆਂ, ਸਾਰੀਆਂ ਗੱਲਾਂ ਨੂੰ ਤੁਹਾਡੇ ਤੱਕ ਸ਼ੇਅਰ ਨਹੀਂ ਕੀਤਾ ਜਾਂਦਾ। ਤੇ ਜਿੱਥੋਂ ਤੱਕ ਆਪਣੀ ਕੋਸ਼ਿਸ਼ ਆ ਸੱਜਣੋ, ਉੱਥੋਂ ਤੱਕ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜੋ ਜੋ ਟਰੈਕਟਰ ਦੇ ਵਿੱਚ ਫਾਲਟ ਪੈਂਦਾ ਉਹਦੇ ਬਾਰੇ ਤੁਹਾਨੂੰ ਦੱਸਦੇ ਰਹਿੰਦੇ ਹਾਂ। ਤੇ ਚਲੋ ਵੀ ਮਿੱਤਰੋ, ਅੱਜ ਦੀ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਤੁਹਾਡੇ ਲਈ ਇੰਟਰਸਟਿੰਗ ਹੋਣ ਵਾਲੇ ਆ ਤੇ ਤੁਸੀਂ ਜਰੂਰ ਦੇਖਣਾ। ਧੰਨਵਾਦ, ਸਤਿ ਸ਼੍ਰੀ ਅਕਾਲ। ਇੱਕ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਡਾ ਇੰਟਰਸਟ ਤਾਂ ਹੀ ਸਾਡੀ ਵੀਡੀਓ ਦੇ ਵਿੱਚ ਬਣੂਗਾ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।